ਹੈਲੋ, ਸਤਿ ਸ਼੍ਰੀ ਅਕਾਲ ਮੇਰੀ ਯੂਟਿਊਬ ਫੈਮਿਲੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਕੱਪੜੇ ਮਸ਼ੀਨ 'ਚ ਪਾਤੇ ਸੀ ਤੇ ਧੋਣੇ ਨੂੰ, ਤੇ ਠੰਡਾ ਪਾਣੀ ਬਹੁਤ ਆ ਤੇ ਪਾਣੀ 'ਚ ਹੱਥ ਪਾਉਣ ਨੂੰ ਬਿਲਕੁਲ ਵੀ ਨਹੀਂ ਦਿਲ ਕਰਦਾ, ਇੰਨਾ ਠੰਡਾ ਪਾਣੀ ਆ। ਤੇ ਲਓ ਜੀ, ਕਰੀਏ ਆਪਾਂ ਕੰਮ ਕਾਰ ਸ਼ੁਰੂ। ਲਓ ਜੀ, ਜਿਹੜੇ ਆਪਾਂ ਕੱਪੜੇ ਧੋਏ ਸੀ ਉਹ ਸਾਰੇ ਪਾਤੇ ਸੁੱਕਣੇ, ਤੇ ਜਿਹੜੇ ਆਪਣੇ ਬਾਕੀ ਛੋਟੇ ਮੋਟੇ ਆ ਇਹ ਰੱਖ ਦਾਂਗੇ ਜੀ ਆਪਾਂ ਕੁਰਸੀ ਤੇ। ਤੇ ਬਹੁਤ ਜ਼ਿਆਦਾ ਕੱਪੜੇ ਤੇ ਕੱਪੜਾ ਹੋ ਗਿਆ, ਇੰਨੇ ਜ਼ਿਆਦਾ ਕੱਪੜਿਆਂ ਨੇ ਤਾਂ ਅੱਜ ਮੈਨੂੰ ਉਲਝਾ ਕੇ ਰੱਖਤਾ। ਕੱਲ੍ਹ ਨਾ ਆਪਣੇ 9:30 ਵਜੇ ਲਾਈਟ ਚਲੀ ਗਈ ਸੀ, ਇਸ ਕਰਕੇ ਕੱਪੜੇ ਬਹੁਤ ਜ਼ਿਆਦਾ ਹੋ ਗਏ ਤੇ ਇੰਨੇ ਜ਼ਿਆਦਾ ਹੋ ਗਏ ਜੀ। ਤੇ ਆਹ ਫਰਸ਼ ਨਾ ਤੁਹਾਨੂੰ ਵੀਡੀਓ 'ਚ ਕਿਉਂ ਗੰਦਾ ਲੱਗ ਰਿਹਾ ਜੀ, ਇੰਨਾ ਜ਼ਿਆਦਾ ਗੰਦਾ ਜਿਹਾ ਦਿਖ ਰਿਹਾ ਨਾ। ਤੇ ਆਪਣੇ ਹਲਵਾਈ ਲੱਗਿਆ ਸੀ ਇੱਥੇ, ਤੇ ਆਪਣੇ ਗਵਾਂਢੀਆਂ ਦੇ ਨਾ ਵਿਆਹ ਸੀ, ਪੜੋਸੀਆਂ ਦੇ, ਤੇ ਉਹਨਾਂ ਨੇ ਲਾਇਆ ਸੀ ਹਲਵਾਈ। ਤੇ ਇਹ ਘੀ ਦੇ ਤੇ ਤੇਲ ਜਿਹੇ ਦੇ ਦਾਗ ਜਾਂਦੇ ਨਹੀਂ, ਪਤਾ ਨਹੀਂ ਕਿਉਂ। ਆਪਾਂ ਡੇਲੀ ਹੈ ਨਾ ਧੋ ਵੀ ਰਹੇ ਹਾਂ ਤਾਂ ਵੀ ਨਹੀਂ ਜਾ ਰਿਹਾ, ਪਤਾ ਨਹੀਂ ਕਾਸ ਤੋਂ। ਤੇ ਇਹਨੂੰ ਫਰਸ਼ ਨੂੰ ਨਾ ਸਾਫ਼ ਡੇਲੀ ਕਰਦੇ ਹਾਂ, ਤੇ ਚਲੋ ਜੀ ਹੌਲੀ ਹੌਲੀ ਦਾਗ ਚਲਿਆ ਜਾਏਗਾ ਜੀ। ਤੇ ਇਹ ਜਿਹੜੇ ਆਪਣੇ ਟੋਕਰੀ 'ਚ ਭਾਂਡੇ ਧੋ ਕੇ ਸੁੱਕਣੇ ਰੱਖੇ ਸੀ ਜੀ ਅੰਦਰ ਹੀ, ਤੇ ਹੁਣ ਮੈਂ ਕਿਹਾ ਚਲੋ ਧੁੱਪ ਆਈ ਹੋਈ ਹੈ ਤੇ ਬਾਹਰ ਹੀ ਰੱਖ ਦਿੰਦੇ ਹਾਂ, ਚੰਗੀ ਤਰ੍ਹਾਂ ਸੁੱਕ ਜਾਣਗੇ। ਤੇ ਕਣਕ 'ਚ ਮਾਰ ਦਿੰਦੇ ਆਪਾਂ ਹੱਥ। ਤੇ ਇਕੱਠੇ ਹੋ ਗਏ ਜਿਹਦੀ ਹਵਾ ਨਾਲ ਕੱਪੜੇ ਬਹੁਤ ਜ਼ਿਆਦਾ ਨਾ, ਵਾਰ-ਵਾਰ ਇਕੱਠੇ ਹੋ ਰਹੇ ਆ ਕੱਪੜੇ, ਜਦੋਂ ਹਵਾ ਆਉਂਦੀ ਹੈ ਨਾ ਉਹਦੀ ਕੱਪੜੇ ਇੱਧਰ ਉੱਧਰ ਹੋਈ ਜਾ ਰਹੇ ਆ। ਤਾਂ ਕਰਕੇ ਆਪਾਂ ਜਿਹੜੇ ਛੋਟੇ ਮੋਟੇ ਆ ਨਾ ਕੱਪੜੇ ਤੇ ਆਪਾਂ ਕੁਰਸੀ 'ਤੇ ਪਾਤੇ ਜੀ, ਤੇ ਕੁਰਸੀ ਤੋਂ ਇਹ ਆਪਾਂ ਸੈੱਟ ਕਰ ਦਿੰਦੇ ਹਾਂ। ਦੇਖੋ ਜੀ, ਸਾਰੇ ਕੱਪੜੇ ਉਹ ਉੱਡ ਗਏ, ਉੱਡ ਕੇ ਇਕੱਠੇ ਹੋ ਗਏ ਸੀ, ਤੇ ਸੈੱਟ ਜੇ ਕਰ ਦਿੰਦੇ ਹਾਂ। ਤੇ ਟੋਕਰੀ ਨੂੰ ਵੀ ਨਾ ਆਪਾਂ ਇੱਧਰ ਮੰਜਾ ਡਾਹਾਂਗੇ, ਉੱਪਰ ਪਾ ਦਾਂਗੇ, ਰੱਖ ਦਾਂਗੇ, ਸੋਰੀ, ਉੱਪਰ ਰੱਖ ਦਾਂਗੇ ਟੋਕਰੀ। ਤੇ ਹਵਾ ਚੱਲ ਰਹੀ ਹੈ ਤੇ ਨਾਲੇ ਮੱਖੀਆਂ ਬਹੁਤ ਜ਼ਿਆਦਾ, ਤੇ ਟੋਕਰੀ ਢੱਕੀ ਜਾਏਗੀ। ਤੇ ਲਓ ਜੀ, ਇਹ ਆਪਾਂ ਚੁੰਨੀ ਨਾਲ ਢੱਕਤੀ ਟੋਕਰੀ ਵੀ ਤੇ ਮੰਜਾ ਵੀ ਡਾਹ ਲਿਆ। ਤੇ ਨਾਲ ਹੀ ਆਪਾਂ ਤੜਕਾ ਕੱਟ ਲੈਂਦੇ ਹਾਂ। ਤੇ ਰੱਖੀ ਹੋਈ ਹੈ ਰਸੋਈ 'ਚ ਦਾਲ, ਤੇ ਦਾਲ ਹੋ ਰਹੀ ਹੈ ਜੀ, ਤੇ ਹਰੀ ਮੂੰਗੀ ਦੀ ਦਾਲ ਆ ਜੀ, ਉਹ ਬਣਾਈ ਆਪਾਂ। ਤੇ ਸਵੇਰੋਂ ਬਣਾਈ ਸੀ ਜੀ ਆਪਾਂ ਆਲੂ ਵਾਲੇ ਪਰੌਂਠੇ। ਤੇ ਬਣਾਉਣੇ ਤਾਂ ਜੀ ਆਪਾਂ ਮੂਲੀ ਵਾਲੇ ਸੀ, ਕੋਈ ਕਹਿ ਰਿਹਾ ਮੂਲੀ ਵਾਲੇ ਬਣਾਓ, ਕੋਈ ਕਹਿ ਰਿਹਾ ਆਲੂ ਵਾਲੇ ਬਣਾਓ, ਤੇ ਫਿਰ ਆਲੂ ਵਾਲੇ ਬਣਾ ਲਏ ਸੀ ਜੀ। ਕੱਲ੍ਹ ਆਪਾਂ ਬਣਾਈ ਸੀ ਆਲੂ ਗਾਜਰਾਂ ਦੀ ਤੇ ਮਟਰਾਂ ਦੀ ਸਬਜ਼ੀ, ਤੇ ਸਬਜ਼ੀ ਰਹੀ ਗਈ ਘੱਟ, ਰਾਤ ਆਪਾਂ ਸਬਜ਼ੀ ਸਾਰੀ ਲੱਗ ਗਈ ਸੀ, ਤੇ ਸਵੇਰ ਨੂੰ ਫਿਰ ਆਪਾਂ ਆਲੂ ਵਾਲੇ ਪਰੌਂਠੇ ਬਣਾ ਲਏ ਸੀ, ਤੇ ਉਹ ਸਬਜ਼ੀ ਸਾਰੀ ਰਾਤ ਲੱਗ ਗਈ ਸੀ ਤੇ ਥੋੜ੍ਹੀ ਜਿਹੀ ਬਚੀ ਸੀ, ਉਹ ਆਪਣਾ ਹਰਦੀਪ ਲੈ ਗਿਆ ਟੀਫਨ 'ਚ। ਤੇ ਟਿਫਨ 'ਚ ਲੈ ਗਿਆ ਸੀ ਜੀ ਉਹ ਜਿਹੜੀ ਥੋੜ੍ਹੀ ਜਿਹੀ ਬਚੀ ਸਬਜ਼ੀ। ਤੇ ਬਾਕੀ ਹੁਣ ਉਸ ਤੋਂ ਬਾਅਦ ਆਪਾਂ ਆਲੂ ਵਾਲੇ ਪਰੌਂਠੇ ਬਣਾ ਲਏ ਸੀ, ਉਹਦੇ ਵਾਸਤੇ ਰੱਖੇ ਪਏ ਜੀ ਡੇਢ ਕੁ ਪਰੌਂਠਾ, ਜਦੋਂ ਆਏਗਾ ਤੇ ਖਾ ਲਏਗਾ। ਤੇ ਦਾਲ ਗੈਲ ਤਾਂ ਉਹ ਨਾ ਦਾਲ ਨਾਲ ਚੌਲ ਮੰਗਦਾ ਜਾਂ ਜ਼ਿਆਦਾ, ਤੇ ਚੌਲ ਕਹਾ, ਮੰਮੀ ਚੌਲ ਬਣਾ ਲਓ, ਜਾਂ ਦਾਲ ਚੌਲ ਜਾਂ ਕੜ੍ਹੀ ਚੌਲ। ਤੇ ਜੇ ਆਲੂ ਮਟਰ ਬਣਾਵਾਂਗੇ ਨਾ, ਕਹੇਗਾ ਮੰਮੀ ਉਬਾਲ ਕੇ ਆਲੂ ਬਣਾਓ ਤੇ ਵਧੀਆ, ਫਿਰ ਨਾਲ ਹੀ ਚੌਲ ਬਣਾਓ। ਆਲੂ ਮਟਰਾਂ ਦੀ ਸਬਜ਼ੀ ਨਾਲ ਵੀ ਚੌਲ ਹੀ ਮੰਗਾ। ਤੇ ਕਈ ਵਾਰੀ ਤਾਂ ਨਾ ਰਾਤ ਨੂੰ ਵੀ ਕਹਿ ਦੇਗਾ ਮੰਮੀ ਚੌਲ ਬਣਾ ਲਓ। ਤੇ ਆਪਾਂ ਰਾਤ ਨੂੰ ਨਾ ਠੰਡ ਕਰਕੇ ਹੁਣ ਖਾਂਦੇ ਨਹੀਂ, ਤੇ ਠੰਡ 'ਚ ਤਾਂ ਵੈਸੇ ਰਾਤ ਨੂੰ ਖਾਣੇ ਵੀ ਨਹੀਂ ਚਾਹੀਦੇ। ਤੇ ਵੈਸੇ ਹੀ ਗਲੇ ਆਪਣੇ ਤਾਂ ਪਹਿਲਾਂ ਹੀ ਖਰਾਬ ਹੋਏ ਪਏ ਆ। ਮੈਨੂੰ ਤਾਂ ਨਾ ਪਤਾ ਨਹੀਂ ਕਿਉਂ ਖਾਂਸੀ ਨਾ ਰਾਤ ਨੂੰ ਇੰਨੀ ਜ਼ਿਆਦਾ ਹੁੰਦੀ ਹੈ, ਤੇ ਕਈ ਦਿਨ ਹੋ ਗਏ। ਫਿਰ ਦਵਾਈ ਲਿਆਂਦੀ ਸੀ ਤੇ ਉੱਧਰ ਆਪਣਾ ਪਾਣੀ ਲਾਇਆ ਪਿਆ ਜੀ, ਤੇ ਦਵਾਈ ਨਾਲ ਹੈ ਫਰਕ ਹੁਣ। ਤੇ ਉਹ ਵੀ ਆਪਾਂ ਚਾਹ 'ਚ ਪਾ ਕੇ ਪੀਂਦੇ ਹਾਂ ਜਿਹੜੀ ਦਵਾਈ ਲਿਆਂਦੀ ਹੈ, ਤੇ ਬਹੁਤ ਜ਼ਿਆਦਾ ਵਧੀਆ ਦਵਾਈ ਹੈ, ਉਹਦੇ ਨਾਲ ਮੈਨੂੰ ਇੰਨਾ ਜ਼ਿਆਦਾ ਆਰਾਮ ਮਿਲਿਆ। ਤੇ ਹੁਣ ਰਾਤ ਨੂੰ ਨਹੀਂ ਮੈਨੂੰ ਜਿਸ ਤਰ੍ਹਾਂ ਵੀ ਵਾਰ-ਵਾਰ ਨਾ ਮੈਂ ਉੱਠ ਕੇ ਬੈਠ ਜਾਂਦੀ ਸੀ, ਇੰਨੀ ਜ਼ਿਆਦਾ ਖਾਂਸੀ ਹੁੰਦੀ ਸੀ। ਤੇ ਜੇ ਹੁਣ ਬਣਵਾ ਵੀ ਲਏ ਨਾ ਚੌਲ, ਮੈਂ ਨਹੀਂ ਖਾਂਦੀ ਗੀ। ਮੈਂ ਕਹਿੰਦੀ ਹਾਂ ਹਰਦੀਪ ਮੈਂ ਤਾਂ ਖਾਣੇ ਨਹੀਂ, ਉਸਕਾ ਡੈਡੀ ਫਿਰ ਗੁੱਸੇ ਹੋਵਾ ਵੀ ਤੂੰ ਰਾਤ ਨੂੰ ਫਿਰ ਖਾਂਸੀ ਕਰੇਂਗੀ, ਤੇ ਵੀ ਬਸ ਹੁਣ ਚੌਲ ਖਾਣੇ ਨਹੀਂ। ਤੇ ਲਸਣ ਵੀ ਨਾ ਬਹੁਤ ਜ਼ਿਆਦਾ ਬਰੀਕ ਜਿਹੀ ਆ। ਤੇ ਅੱਗੇ ਤਾਂ ਆਪਾਂ ਦੀਦੀ ਨੂੰ ਕਈ ਵਾਰ ਤਾਂ ਦੀਦੀ ਨੂੰ ਦੇ ਦਿੰਦੇ ਹਾਂ, ਬਸ ਦੀਦੀ ਸਿਰ ਬਾਹਰ ਹੀ ਸੀ, ਉਹਨੂੰ ਬਸ ਦਿੱਤੇ ਨਹੀਂ। ਮੈਂ ਕਿਹਾ ਚਲੋ ਮੈਂ ਹੀ ਕੱਟ ਲਾਂ ਫਟਾਫਟ, ਤੇ ਹੁਣ ਉਸ ਨੂੰ ਫੜਾਵਾਂਗੀ। ਜਿਹਦੀ ਥੋੜ੍ਹੀ ਬਹੁਤੀ ਪਈ ਹੈ ਲਸਣ ਛਿੱਲ ਕੇ ਰੱਖ ਲੇਗੀ, ਤੇ ਫਿਰ ਆਏਂ ਆ ਵੀ ਚੱਕੀ ਲਸਣ ਪਾਈ ਹੈ ਨਾ, ਤੇ ਟਾਈਮ ਲੱਗ ਜਾਂਦਾ ਲਸਣ ਤੇ ਛਿੱਲਣੇ ਤੇ। ਤੇ ਉਹਨਾਂ ਨੂੰ ਫੜਾ ਦਿੰਦੀ ਹਾਂ ਕਈ ਵਾਰੀ ਜਦੋਂ ਵਿਹਲੇ ਹੁੰਦੇ ਆ ਨਾ ਦੀਦੀ, ਤੇ ਸਾਗ ਸੂਗ ਵਾਸਤੇ ਨਾ ਫਿਰ ਇਕੱਠੀ ਛਿੱਲ ਕੇ ਉੱਥੇ ਰਖਾ ਲੈਂਦੇ ਹਾਂ ਦੀਦੀ ਤੋਂ। ਵੈਸੇ ਉਹ ਤੋਂ ਕੰਮ ਤਾਂ ਕਿਹੜਾ ਕਰਦੀ ਹੈ, ਤੇ ਕੰਮ ਤਾਂ ਸਾਰਾ ਆਪਾਂ ਹੀ ਕਰਨਾ ਗਾ ਹੈ ਨਾ। ਤੇ ਬਸ ਲਸਣ ਲੁਸਣ ਜਿਸ ਤਰ੍ਹਾਂ ਪਿਆਜ਼ ਪੂਜ, ਤੇ ਮੈਂ ਕਿਹਾ ਚਲੋ ਸਿਰ ਬਾਹਰ ਹੀ ਆ, ਤੇ ਸਿਰ ਵੀ ਮੈਂ ਕਿਹਾ ਚਲੋ ਤੁਸੀਂ ਇਕੱਠਾ ਜਿਹਾ ਕਰ ਲਓ ਵੀ ਬਾਕੀ ਫਿਰ ਮੈਂ ਜੂੜ ਆਪ ਹੀ ਕਰ ਦਾਂਗੀ। ਤੇ ਬਸ ਜੀ ਲਸਣ ਤੇ ਪਿਆਜ਼ ਆਪਾਂ ਛਿੱਲ ਲਏ, ਤੇ ਇੱਧਰ ਆਪਣਾ ਪਾਣੀ।
ਉਧਰ ਜਿਹੜਾ ਪਾਣੀ ਲਾਇਆ ਪਿਆ ਸੀ ਜੀ ਆਪਾਂ ਟੈਂਕੀ 'ਚ, ਤੇ ਟੈਂਕੀ 'ਚ ਤਾਂ ਸਾਰਾ ਪਾਣੀ ਆ ਕੇ ਨਾ ਸਾਰੇ ਕੱਪੜੇ ਭਿੱਜ ਗਏ। ਤੇ ਗੇਟ 'ਤੇ ਪਾਏ ਪਏ ਸੀ, ਪਰਲੇ ਗੇਟ 'ਤੇ, ਇੱਕ ਗੇਟ 'ਤੇ ਤਾਂ ਪਾਣੀ ਜਾਂਦਾ ਨਹੀਂ ਛਿੱਟੇ ਜਿਹੇ ਤੇ, ਉਰਲੇ ਗੇਟ 'ਤੇ ਤਾਂ ਸਾਰੇ ਜਿਹੜੇ ਕੱਪੜੇ ਸੀ ਹੈ ਨਾ, ਛਿੱਟਿਆਂ ਨਾਲ ਸਾਰੇ ਕੱਪੜੇ ਗਿੱਲੇ ਹੋ ਗਏ। ਤੇ ਜਿਹੜੀ ਤਾਰ ਬੰਨੀ ਹੋਈ ਹੈ ਸਾਈਡ 'ਚ, ਉੱਧਰ ਵੀ ਜ਼ਿਆਦਾ ਹੈ ਨਾ ਗਿੱਲੇ, ਇੰਨੇ ਜ਼ਿਆਦਾ ਗਿੱਲੇ ਹੋ ਗਏ। ਤੇ ਨਾਲੇ ਮੈਂ ਭੱਜੀ ਗਈ ਤੇ ਤਾਂ ਵੀ ਥੋੜ੍ਹੇ ਬਹੁਤੇ ਗਿੱਲੇ ਹੋ ਹੀ ਗਏ। ਤੇ ਹਰਦੀਪ ਦਾ ਡੈਡੀ ਬੋਲ ਰਿਹਾ ਸੀ ਵੀ ਪਹਿਲਾਂ ਨਹੀਂ ਤੂੰ ਬੰਦ ਕਰ ਸਕੀ। ਤੇ ਕਈ ਵਾਰੀ ਪਤਾ ਵੀ ਨਹੀਂ ਲੱਗਦਾ ਨਾ, ਤੇ ਇੱਕੇ ਲਗਤ ਜੇ ਪਾਣੀ ਆਇਆ, ਮੈਨੂੰ ਤਾਂ ਤਾਂ ਕਰਕੇ ਪਤਾ ਲੱਗਿਆ, ਨਹੀਂ ਤਾਂ ਬਸ। ਤੇ ਲਓ ਜੀ, ਇੱਧਰ ਆਪਾਂ ਮਿਰਚਾਂ, ਚਲੋ ਐਂ ਵੀ ਟੈਂਕੀ ਭਰੀ ਗਈ ਤੇ ਮਿਰਚਾਂ ਵੀ ਆਪਾਂ ਗ੍ਰਾਈਂਡ ਕਰ ਲਈਏ ਜੀ। ਤੇ ਜੇ ਤਾਂ ਚੌਲਾਂ ਚੂਲਾਂ 'ਚ ਪਾਉਣੀਆਂ ਹੁੰਦੀਆਂ, ਫਿਰ ਤਾਂ ਆਪਾਂ ਨਾ ਐਂ ਦੋ ਚਾਰ ਹੱਥਾਂ ਨਾਲ ਹੀ ਕੱਟ ਲੈਂਦੇ ਹਾਂ। ਤੇ ਫਿਰ ਵੀ ਨਾ ਲੜੀ 'ਚ ਜਹਾਂ ਮਿਰਚਾਂ, ਤਾਂ ਕਰਕੇ ਮੈਂ ਕਿਹਾ ਚੱਲ ਇਸੀ ਦੇ ਵਿੱਚ ਦੀ ਕੱਢ ਲੈਂਦੇ ਹਾਂ। ਤੇ ਹੁਣ ਵਧੀਆ, ਕੱਲ੍ਹ ਸਾਰਾ ਦਿਨ ਨਹੀਂ ਲਾਈਟ ਆਈ, ਸਾਰਾ ਦਿਨ ਹੈ ਨਾ, 5 ਵਜੇ ਲਾਈਟ ਆਈ। ਤੇ ਪਾਣੀ ਵੀ ਨਾ ਡਰ ਲੱਗੀ ਗਿਆ, ਤੇ ਐਨ ਵੀ ਧਿਆਨ ਨਾਲ ਹੀ ਵਰਤਿਆ ਪਾਣੀ, ਤੇ ਵੀ ਕਿਤੇ ਟੈਂਕੀ ਨਾ ਖਾਲੀ ਹੋ ਜੇ, ਤੇ ਡਰ ਲੱਗੀ ਗਿਆ। ਤੇ ਫਿਰ ਹੁਣ ਆਉਂਦੀ ਵੀ ਨਾ ਹੁਣ ਦੁਪਹਿਰ ਨੂੰ ਆ ਟੂਟੀ, ਤਾਂ ਕਰ। ਲਓ ਜੀ, ਦਾਲ ਤਾਂ ਆਪਣੀ ਐਨ ਹੋ ਗਈ, ਤੇ ਪਰ ਪਾਣੀ ਨਾ ਥੋੜ੍ਹਾ ਜਿਹਾ ਘੱਟ ਆ, ਤੇ ਪਾਣੀ ਪਾਵਾਂਗੇ ਜੀ। ਤੇ ਪਾਣੀ ਨਾ ਆਪਾਂ ਗਰਮ ਹੋਣਾ ਰੱਖ ਦਾਂਗੇ। ਪਹਿਲਾਂ ਆਪਾਂ ਚੈੱਕ ਕਰ ਲੈਂਦੇ ਹਾਂ ਥੋੜ੍ਹੀ ਜਿਹੀ, ਮੈਨੂੰ ਦਾਲ 'ਚ ਨਾ ਪਾਣੀ ਥੋੜ੍ਹਾ ਲੱਗਦਾ ਗਾ, ਘੱਟ ਲੱਗਦਾ ਪਾਣੀ। ਤੇ ਫਿਰ ਆਪਾਂ ਪਾ ਲਾਂਗੇ ਜੀ, ਘੱਟ ਹੀ ਆ ਪਾਣੀ। ਤੇ ਟਮਾਟਰ ਕੱਟ ਲੈਂਦੇ ਹਾਂ। ਤੇ ਮੇਰੇ ਨਾ ਖੜੀ ਖੜੀ ਦੇ ਯਾਦ ਆ ਗਏ ਵੀ ਧੁੱਪ ਸੋਹਣੀ ਆ, ਤੇ ਗੱਦਿਆਂ ਨੂੰ ਧੁੱਪ ਜਿਹੀ ਲਵਾ ਦਈਏ। ਤੇ ਆਏਂ ਆ ਵੀ ਜਦੋਂ ਧੁੱਪ ਜਿਹੀ ਮਸਾਂ ਮਸਾਂ ਨਿਕਲਦੀ ਹੈ ਨਾ, ਫਿਰ ਤਾਂ ਐਂ ਜਿਹਾ ਹੁੰਦਾ ਵੀ ਆਹ ਵੀ ਚੀਜ਼ ਸੁੱਕਣੀ ਪਾ ਦਈਏ ਵੀ। ਤੇ ਜੇ ਕੱਲ੍ਹ ਨੂੰ ਨਿਕਲੀ ਤੇ ਕੱਲ੍ਹ ਨੂੰ ਆਪਾਂ ਪਾਵਾਂਗੇ ਜੀ ਕੰਬਲ ਬਾਹਰ। ਤੇ ਹੁਣ ਨਾ ਮੇਰੇ ਯਾਦ ਆ ਗਏ, ਤੇ ਪਿਆਜ਼ ਮੈਂ ਆ ਕੇ ਕੱਟਾਂਗੀ। ਤੇ ਹਰਦੀਪ ਦੇ ਡੈਡੀ ਨੂੰ ਦੋ ਵਾਰੀ ਕਹਿ ਤਾ, ਉਹ ਫੋਨ ਦੇਖ ਰਿਹਾ ਸੀ ਤੇ ਨਾਲੇ ਪਰਲੇ ਘਰ 'ਚ ਜਾਣੇ ਨੂੰ ਕਹਿ ਰਿਹਾ ਸੀ। ਤੇ ਫਿਰ ਮੈਂ ਹੀ ਪਾ ਆਵਾਂਗੀ ਸੁੱਕਣੇ ਗੱਦੇ, ਤੇ ਟਮਾਟਰ ਕੱਟ ਲਾਂ ਤੇ ਪਿਆਜ਼ ਆ ਕੇ ਕੱਟ ਲਾਂਗੇ। ਤੇ ਨਾਲੇ ਰੱਖ ਜਾਂਗੇ ਆਪਾਂ ਪਾਣੀ ਕੜਾਹੀ 'ਚ ਤੇ ਗਰਮ ਹੋਣਾ, ਦਾਲ 'ਚ ਪਾ ਲਾਂਗੇ।
ਲਓ ਜੀ, ਇੱਕੋ ਗੜਬੀ ਰੱਖਾਂਗੇ ਜੀ, ਥੋੜ੍ਹਾ ਹੀ ਗੜਬੀ ਪਾਣੀ ਦੀ ਪਾਵਾਂਗੇ ਜੀ, ਛੋਟੀ ਜੀ, ਤੇ ਰੱਖ ਦਿੰਨੇ ਆ ਜੀ ਗਰਮ ਹੋਣਾ। ਮਾਰੇ ਤਾਂ ਬਹੁਤ ਜ਼ਿਆਦਾ ਮੱਖੀਆਂ, ਪਤਾ ਨਹੀਂ ਤਾਂ ਘੀ ਦਾ ਕਰਕੇ ਆ, ਪਤਾ ਨਹੀਂ ਵੈਸੇ ਵਿਚਾਰੀਆਂ ਧੁੱਪ ਸੇਕਣ ਆਵਾਂ ਤੇ ਇੰਨੀਆਂ ਜ਼ਿਆਦਾ ਮੱਖੀਆਂ ਲੱਗਦੀਆਂ ਬਾਹਰ।
ਲਓ ਜੀ, ਹੁਣ ਆਪਾਂ ਤੜਕ ਦਾਂਗੇ ਦਾਲ ਤੇ ਦਾਲ ਨੂੰ ਤੜਕਾ ਲਾ ਦਾਂਗੇ।
ਤੇ ਲਓ ਜੀ, ਆਪਣਾ ਹੋ ਗਿਆ ਸੀ,
ਦਾਲ ਆਪਣੀ ਹੋ ਗਈ ਜੀ ਸਾਬਤੀ ਮੂੰਗੀ ਬਣਾਈ ਸੀ ਜੀ ਹਰੀ ਜਿਹੜੀ।
ਤੇ ਤਿਆਰ ਕਰ ਇੱਧਰ ਆਪਣੀ ਦਾਲ 'ਚ ਵੀ ਆਪਾਂ ਪਾਣੀ ਪਾ ਲਿਆ।
ਇੱਧਰ ਆਪਣਾ ਤੇਲ ਕੜ ਗਿਆ ਤੇ ਹੁਣ ਆਪਾਂ ਤੜਕਾ ਲਾ ਦਈਏ ਜੀ।
ਦਾਲ ਵੀ ਤੇ ਇੱਧਰ ਤੜਕਾ ਆਪਾਂ ਕਰ ਲਿਆ ਤਿਆਰ।
ਤੇ ਫਿਰ ਮਿਲਦੇ ਹਾਂ ਜੀ। ਠੀਕ ਹੈ ਜੀ।
ਤੜਕਾ ਲਾ ਕੇ ਫਿਰ ਮਿਲਦੇ ਹਾਂ ਜੀ। ਠੀਕ ਹੈ ਜੀ। ਤੇ ਲਓ ਜੀ, ਆਪਾਂ ਤੜਕਾ ਸਾਰਾ ਲਾ ਲਿਆ ਸੀ, ਤੜਕਾ ਲਾਤਾ ਸੀ ਦਾਲ ਨੂੰ। ਤੇ ਇੱਧਰ ਆਪਾਂ ਇਹ ਨਾ ਮੈਂ ਜਿਹੜਾ ਉੱਚਾ ਚੱਕਲਾ ਤੇ ਉਹ 'ਤੇ ਤਾਂ ਨਾ ਮੈਨੂੰ ਬਹੁਤ ਉੱਚਾ ਜੀ ਮਸਾਂ ਮਿਲਦੀ ਹੈ ਰੋਟੀ। ਮੈਂ ਹੁਣ ਛੋਟਾ ਹੀ ਤਾਰ ਲਿਆ। ਪਹਿਲਾਂ ਮੈਂ ਨਾ ਉਸ 'ਤੇ ਵੇਲਦੀ ਹੁੰਦੀ ਸੀ ਚੱਕਵੇਂ ਚੱਕਲੇ 'ਤੇ, ਤੇ ਹੈਗਾ ਉਹ ਇੱਕ ਸਾਈਡ 'ਚ ਰੱਖਿਆ ਪਿਆ। ਮੈਂ ਕਿਹਾ ਚਲੋ ਇਹਨਾਂ 'ਤੇ ਚੀਨੀ ਵਾਲਾ ਡੱਬਾ ਜਿਹੜਾ ਉਹ ਸਾਹਮਣੇ ਪਿਆ ਨਾ, ਚੀਨੀ ਵਾਲਾ ਡੱਬਾ ਤੇ ਚਾਹ ਪੱਤੀ ਵਾਲਾ ਡੱਬਾ ਰੱਖਿਆ ਹੋਇਆ। ਤੇ ਪਹਿਲਾਂ ਮੈਂ ਉਸ 'ਤੇ ਵੇਲਦੀ ਹੁੰਦੀ ਸੀ ਰੋਟੀਆਂ, ਫਿਰ ਮੈਂ ਇਹਦੇ ਥੱਲੇ ਨਾ ਕੱਪੜਾ ਰੱਖ ਲੈਂਦੀ ਹਾਂ ਨੀਚੇ ਤੇ ਇਸ 'ਤੇ ਰੋਟੀ ਵੇਲਦੀ ਹਾਂ। ਇਸ 'ਤੇ ਨਾ ਜ਼ੋਰ, ਉਸ 'ਤੇ ਤਾਂ ਮੇਰਾ ਬਹੁਤ ਜ਼ਿਆਦਾ ਜ਼ੋਰ ਜਿਹਾ ਲੱਗਦਾ ਸੀ। ਤੇ ਉਹ ਨਾ ਐਂ ਆ ਵੀ ਜਿਵੇਂ ਆਪਾਂ ਚੁੱਲ੍ਹੇ 'ਤੇ ਰੱਖਦੇ ਹਾਂ ਵੀ ਚੁੱਲ੍ਹੇ 'ਤੇ ਬਹੁਤ ਵਧੀਆ ਰਹਾ, ਤੇ ਗੈਸ 'ਤੇ ਤਾਂ ਜ਼ਿਆਦਾ ਉੱਚਾ ਹੋ ਜਾਂਦਾ, ਕੁਛ ਸੈਲਫ ਉੱਚੀ ਆ ਹੈ ਨਾ। ਤੇ ਇਹ ਵੀ ਆਪਾਂ ਰੋਟੀ ਬਸ ਥੋੜ੍ਹੀ ਪਕਾਵਾਂਗੇ। ਤੇ ਹਰਦੀਪ ਜੋਗਰ ਡੇਢ ਕੁ ਰੋਟੀ ਪਈ ਆ, ਉਹ ਤਾਂ ਆਲੂ ਵਾਲੀ ਕਹਿ ਕੇ ਗਿਆ ਸੀ, ਮੰਮੀ ਮੈਨੂੰ ਦੋ ਰੋਟੀਆਂ ਰੱਖ ਦਿਓ ਆਲੂ ਵਾਲੀ ਬਣਾ ਕੇ, ਨਹੀਂ ਤੁਸੀਂ ਮੇਰੇ ਵੀ ਬਣਾ ਦਿਓ ਜਦੋਂ ਮੈਂ ਸਕੂਲੋਂ ਆਇਆ। ਤੇ ਦੋ ਡੇਢ ਕੁ ਪਈ ਆ, ਜੇ ਹੋਰ ਖਾਣੀ ਹੋਈ ਥੋੜ੍ਹੇ ਜਿਹੇ ਆਪਾਂ ਉਹ ਢਕੇ ਪਏ ਆ ਕੌਲੀ 'ਚ ਜਿਹੜੇ ਸਾਹਮਣੇ ਆ ਚਾਹ ਪੱਤੀ ਵਾਲੇ ਡੱਬੇ 'ਤੇ, ਉਹ 'ਚ ਆਪਾਂ ਆਲੂ ਰੱਖੇ ਹੋਏ ਆ। ਤੇ ਜੇ ਖਾਣੀ ਹੋਈ ਹੋਰ ਰੋਟੀ ਫਿਰ ਆਪਾਂ ਬਣਾ ਦਾਂਗੇ ਤਾਜ਼ੀ, ਤੇ ਨਹੀਂ ਤਾਂ ਆ ਜਿਹੜੀ ਡੇਢ ਕੁ ਰੋਟੀ ਬਚੀ ਪਈ ਆ ਇਹ ਖਾ ਲੇਗਾ, ਗਰਮ ਕਰਕੇ ਦੇ ਦਾਂਗੇ ਚਾਹ ਨਾਲ। ਤੇ ਵੈਸੇ ਤਾਂ ਹੁਣ ਮੈਂ ਚਾਹ ਬਣਾ ਕੇ ਪੀਵਾਂਗੀ, ਤੇ ਰੋਟੀ ਤਾਂ ਆਪਾਂ ਖਾਂਦੇ ਨਹੀਂ, ਜਦ ਕਿ ਮੈਂ ਸਵੇਰ ਕੀ ਰੋਟੀ ਖਾਈ ਨਾ ਤੇ ਹੋਰ ਤਰੀ ਹੋਇਆ ਪਿਆ ਗਾ, ਸਿਰ ਜਿਹਾ ਹੀ ਦੁਖੀ ਜਾਈ, ਪਤਾ ਨਹੀਂ ਤਾਂ ਗੈਸ ਜੀ ਬਣ ਗਈ ਸਿਰ ਨੂੰ। ਤੇ ਹੁਣ ਮੇਰਾ ਸਿਰ ਵੀ ਨਹੀਂ ਪਤਾ ਨਹੀਂ ਇੰਨਾ ਜ਼ਿਆਦਾ ਦੁਖਦਾ ਸਿਰ, ਬਹੁਤ ਜ਼ਿਆਦਾ। ਤੇ ਜੇ ਚਾਹ ਪੀ ਲਈ ਨਾ ਆਦਾ ਜਿਹਾ ਪਾ ਕੇ, ਤੇ ਫਿਰ ਠੀਕ ਹੋ ਜਾਏਗਾ ਸਿਰ। ਹੁਣ ਤਾਂ ਠੰਡ 'ਚ ਤਾਂ ਐਂ ਜਿਹਾ ਲੱਗਦਾ ਵੀ ਦੋ ਦੋ ਤਿੰਨ ਤਿੰਨ ਵਾਰ ਚਾਹ ਪੀਏ। ਤੇ ਫਿਰ ਬਣਾ ਕੇ ਰੋਟੀ ਤੇ ਹਰਦੀਪ ਦੇ ਡੈਡੀ ਦੀ ਟਿਫਨ 'ਚ ਪਾ ਦਾਂਗੇ। 2:30 ਵਜੇ ਦੱਸੀ ਹੈ ਵੀ 2:30 ਵਜੇ ਡਿਊਟੀ 'ਤੇ ਜਾ, ਫਿਰ ਆਪਾਂ ਰੋਟੀ ਪੈਕ ਕਰ ਦਾਂਗੇ। ਪਹਿਲਾਂ ਤਾਂ ਸ਼ਿਫਟਾਂ 'ਚ ਡਿਊਟੀ ਸੀ ਤੇ ਹੁਣ ਡਿਊਟੀ ਉਹਦੀ ਇਸ ਤਰ੍ਹਾਂ ਚੱਲ ਰਹੀ ਹੈ, ਬਸ 2:30 ਵਜੇ ਜਾ। ਠੀਕ ਹੈ ਜੀ। ਆਦੇ ਜਿਹੇ ਵਾਲੀ ਚਾਹ ਬਣਾਈ ਹੈ ਜੀ ਤੇ ਰੋਟੀ ਆਪਾਂ ਖਾ ਲਈ ਸੀ ਤੇ ਫਿਰ ਆਪਾਂ ਆਰਾਮ ਕਰਾਂਗੇ ਜੀ ਬਿੰਦ ਝੱਟ ਧੁੱਪੇ। ਧੁੱਪ ਬਹੁਤ ਵਧੀਆ ਤੇ ਗੱਲ ਕਰ ਹਵਾ ਤੇ ਮੱਖੀਆਂ ਨਹੀਂ ਪੈਣ ਦਿੰਦੀਆਂ, ਬਹੁਤ ਜ਼ਿਆਦਾ ਮੱਖੀਆਂ ਜੀ ਬਾਹਰ। ਤੇ ਲਓ ਜੀ, ਆਪਾਂ ਇੱਥੇ ਵੀਡੀਓ the and ਕਰਦੇ ਹਾਂ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।